ਇਹਦੀ ਸਾਨੂੰ।
ਉੱਤਰ ਮੇਰਾ ਵੀਰ।
ਉਹ ਨਹੀਂ,
ਤੁਸੀਂ ਫੋਨ ਕਰਕੇ ਬੰਦਾ ਮੰਗਾ ਰਹੇ ਹੋ ਹੈ? ਤੁਸੀਂ ਕਹਿੰਦੇ ਹੋ ਸਾਡੇ ਕੋਲ ਹੀ
ਤੁਹਾਨੂੰ ਸ਼ਰਮ ਨਹੀਂ ਹੈਗੀ ਯਾਰ?
ਹੈ? ਤੁਸੀਂ ਸਾਰਾ ਪੰਜਾਬ
ਜੇਬ ਦੀ ਬੜਾ।
ਉਹ ਜਾਣੇ ਕੀ ਆ ਜੇਬ 'ਚ ਯਾਰ, ਦੱਸ, ਕੁਝ ਵੀ ਨਹੀਂ ਹੈਗਾ ਯਾਰ। ਉਹ ਪੈਸੇ ਆ ਯਾਰ ਬਾਈ।
ਆ ਦੇਖ।
ਆ ਕੀ ਆ?
ਆ ਕੀ ਇੱਕ ਮਿੰਟ।
ਉਹ ਯਾਰ, ਉਹ ਯਾਰ, ਹੱਦ ਹੋ ਗਈ ਵੀਰੇ।
ਉਹ ਇੱਕ ਮਿੰਟ ਖੜ ਜਾ।
ਗੁਰਵਿੰਦਰ।
ਹਾਂ ਹਾਂ।
ਇਹ ਕੀ ਆ ਇਹ?
ਚਿੱਟਾ।
ਵੀਰੇ, ਉਹ ਚਿੱਟਾ ਨਹੀਂ ਹੈਗਾ ਵੀਰੇ,
ਚਿੱਟਾ, ਚਿੱਟਾ।
ਮੈਂ ਤੈਨੂੰ
ਹੋਰ ਕੀ ਆ? ਤੂੰ ਯਾਰ ਕਦੋਂ ਦਾ ਫੋਨ ਕਰਨ ਲੱਗਿਆ, ਸ਼ਰਮ ਨਹੀਂ ਤੁਹਾਨੂੰ?
ਵੀਰੇ, ਉਹ ਕਰਦਾ ਯਾਰ।
ਪੂਰਾ ਪੰਜਾਬ ਉਜਾੜਤਾ ਤੁਸੀਂ।
ਦੱਸ ਯਾਰ।
ਆ ਪਾਇਆ।
ਯਾਰ ਅਸੀਂ ਪੈਸੇ ਦੇ ਦੇ ਵੀਰੇ।
ਆ ਕੀ ਆ?
ਉਹ ਯਾਰ।
ਪੈਸੇ ਮੈਂ ਦਿੰਦਾ।
ਯਾਰ
ਦਿਨਾ ਤੈਨੂੰ ਪੈਸੇ ਦਿੰਨੇ ਆ।
ਜਾਣਦਾ ਕੌਣ ਆ ਮੈਂ?
ਨਾ ਯਾਰ।
ਹੈ?
ਕੋਈ ਗੱਲ ਨਹੀਂ।
ਉਹ ਚੱਲ ਆਹੀ।
ਚਿੱਟਾ ਤੁਹਾਡੇ ਕੋਲ, ਤੁਸੀਂ ਸਾਰਾ ਪੰਜਾਬ
ਛੱਡੀ ਵੀਰੇ।
ਇਹ ਕਿੱਥੋਂ ਕੱਢਿਆ ਮੈਂ?
ਉਜਾੜਤਾ।
ਵੀਰੇ।
ਇਹ ਕਿੱਥੋਂ
ਕਿੱਥੋਂ ਲੈ ਕੇ ਆਇਆ ਇਹ ਦੱਸ।
ਵੀਰੇ ਯਾਰ।
ਹੁਣੇ ਤੇਰਾ ਕੰਮ ਕਰ ਦੇਣਾ ਸੀ।
ਯਾਰ, ਹੱਦ ਹੋ ਗਈ ਭਾਈ।
ਤੈਨੂੰ ਪਤਾ ਮੈਂ ਕੌਣ ਆ?
ਹੈ?
ਤੈਨੂੰ ਦੱਸੂਗਾ ਮੈਂ ਤਾਂ। ਇਹ ਕਿੱਥੋਂ ਕੱਢਿਆ ਮੈਂ ਇਹ?
ਵੀਰੇ ਯਾਰ, ਤੁਸੀਂ
ਕਿੱਥੋਂ ਕੱਢਿਆ?
ਦੱਸ।
ਹੈ?
ਯਾਰ ਵੀਰੇ।
ਪਹਿਲਾਂ ਦੱਸ ਓਏ।
ਹਾਂਜੀ ਵੀਰੇ।
ਕਿੱਥੋਂ ਕੱਢਿਆ?
ਦੱਸ, ਸਾਨੂੰ ਜਾਨ ਦੀ ਪਰਵਾਹ ਨਹੀਂ, ਜਿਹੜੇ ਤੇਰੇ ਆਕਾ ਨੇ ਨਾ ਸੱਤਿਆਨਾਸ਼ ਮਾਰ ਦਵਾਂਗੇ।
ਨਹੀਂ ਵੀਰੇ, ਕੋਈ ਨਹੀਂ ਹੈਗਾ। ਹੈਗਾ ਵੀਰੇ ਯਾਰ, ਕੋਈ।
ਕਿੱਥੋਂ ਲੈ ਕੇ ਆਉਣਾ ਤੂੰ ਦੱਸ।
ਯਾਰ ਵੀਰੇ, ਕਿਸ ਤੋਂ ਨਹੀਂ ਲਿਆ ਸੀ ਭਾਜੀ ਯਾਰ, ਮੁੰਡੇ ਹੀ ਦੇ।
ਹੈਂ? ਤੁਸੀਂ ਆਪਣੀ ਜ਼ਿੰਦਗੀ ਬਰਬਾਦ ਕਰ ਲਈ, ਪੂਰੇ ਪੰਜਾਬ ਦੀ ਜ਼ਿੰਦਗੀ ਬਰਬਾਦ ਕਰਤੀ।
ਯਾਰ ਵੀਰੇ, ਦੱਸ।
ਆ ਮਾਤਾ ਦੇ ਮੰਦਿਰ ਕੋਲ ਖੜੇ ਹੋ ਤੁਸੀਂ, ਤੁਹਾਨੂੰ ਸ਼ਰਮ ਨਹੀਂ?
ਓ ਯਾਰ ਵੀਰੇ, ਦੱਸ।
ਦੱਸ ਕਿੱਥੋਂ ਲੈ ਕੇ ਆਇਆ, ਦੱਸ।
ਯਾਰ ਵੀਰੇ, ਮੁੰਡੇ ਨੇ ਫੜਾਇਆ।
ਮੇਰੀ ਕਿਹੜੇ ਮੁੰਡੇ ਨਾਲ ਫੜਾਇਆ?
ਹਾਂਜੀ।
ਕਿਹੜੇ ਮੁੰਡੇ ਨੇ ਫੜਾਇਆ ਨਾ?
ਕਿਹੜਾ ਉਹ ਕਰਿਆ? ਤੁਸੀਂ ਏਰੀਆ ਗਾਲ ਕੇ ਰੱਖਤਾ ਸਾਡਾ ChamkaurSahib.
ਹੈ?
ChamkaurSahib.
ਪੰਜਾਬ ChamkaurSahib ਨਾਲ Machhiwara ਸਾਹਿਬ ਦੋਨੇ ਇਤਿਹਾਸਕ ਧਰਤੀਆਂ ਤੁਸੀਂ
ਅਸੀਂ ਨਹੀਂ ਕਿਸੇ
ਆਹ ਚਿੱਟਾ ਫੜਿਆ ਜੀ ਮੈਂ।
ਜਾਣਦੀਆਂ।
ਕਿਹੜਾ ਪਿੰਡਾ ਇਹ?
ਨਾ ਦੱਸ।
ਇਹ ਸ਼ੇਰਪੁਰ ਤੋਂ ਜੀ, ਜ਼ਿਲ੍ਹਾ ਲੁਧਿਆਣਾ, ਥਾਣਾ Machhiwara ਸਾਹਿਬ।
ਹਲਕਾ ChamkaurSahib.
ਨਾ ਨਾ, ਹਲਕਾ ਚਮਕੌਰ।
ਹਲਕਾ ਸਮਰਾਲਾ।
ਹਲਕਾ ਸਮਰਾਲਾ। ਇਹ ਬੰਦੇ ਦੀ ਜੇਬ ਚੋਂ ਮੈਂ ਚਿੱਟਾ ਫੜਿਆ, ਮੇਰੇ ਨਾਲ ਲੱਗਦੇ ਗਵਾਹ ਨੇ। ਤੇ ਹੋਰ ਕਿੱਥੇ ਉਹ 1.5 ਗ੍ਰਾਮ?
ਆ ਮੁੰਡਿਆਂ ਨੂੰ ਬੁਲਾਇਆ ਸੀ ਇਹਨਾਂ ਨੇ।
ਲੱਗੇ ਵੀਰੇ, ਕੁਛ ਨਹੀਂ ਹੈਗਾ ਵੀਰੇ, ਡੇਢ
ਓਏ ਬੁਲਾਓ ਨੂੰ, ਸਰਪੰਚ ਨੂੰ ਬੁਲਾਓ ਲਾਈਵ।
ਓਏ ਸਰਪੰਚ।
ਗੰਦ ਪਾ ਕੇ ਰੱਖਦਾ ਤੁਹਾਡਾ ਸਾਰਾ ਏਰੀਆ, ਤੁਸੀਂ ਸਾਡਾ ਏਰੀਆ ਗਾਲ ਕੇ ਰੱਖਤਾ। ਜਿਹੜਾ ਮੁੰਡਾ ਆਉਂਦਾ
ਆ ਕੌਣ ਨੇ ਤੇਰੇ ਨਾਲ? ਕੌਣ ਨੇ ਇਹ?
ਸਰਪੰਚ ਨੂੰ ਫੋਨ ਕਰੋ ਵੀ।
ਆਏ ਆ ਤਾਂ ਵਿਚਾਰੇ ਹੁਣੇ ਆ ਕੇ ਖੜੇ।
ਹੈ, ਕੀ ਕਰਦੇ ਆ ਇਹ?
ਇਹ ਤਾਂ ਹੁਣੇ ਆਏ ਸੀ।
ਤੂੰ ਬੁਲਾਏ ਨੇ?
ਨਹੀਂ ਨਹੀਂ ਵੀਰੇ, ਮੈਂ ਨਹੀਂ ਬੁਲਾਇਆ। ਉਹ ਮੈਂ ਨਹੀਂ ਬੁਲਾਇਆ। ਉਹ ਇਹ ਨਹੀਂ ਵੀਰੇ, ਇਹ ਨਹੀਂ।
ਬੀੜੀ ਪੀਣ ਆਇਆ ਤੂੰ? ਬੀੜੀ ਕਾਹਦਾ ਪੀਣਾ ਤੂੰ?
ਓਏ
ਪੀਣ ਆਇਆ ਸੀ ਉਦਾਂ ਹੀ ਬਸ, ਮੈਂ ਪੈਗ ਲਾ ਕੇ
ਹੱਥ ਉੱਪਰ ਕਰ।
ਤੁਸੀਂ ਚੰਗੇ ਕੰਮ ਕਰ ਲੋ ਕੋਈ ਆਪਣੇ ਇਲਾਕੇ ਦੇ। ਓਏ ਇੱਥੇ ਖੜ ਜਾ, ਮੋਟਰਸਾਈਕਲ ਇੱਥੇ ਖੜਾ ਦੇ।
ਵੀਰੇ, ਇਹ ਤਾਂ ਇਹੀ ਮੁੰਡਾ ਆਇਆ ਮੋਟਰਸਾਈਕਲ ਲੈ ਕੇ, ਮੈਂ
ਨਾ ਨਾ ਨਾ।
ਤੂੰ ਇਹਦੇ ਨਾਲ ਬਹਿ ਕੇ ਆਇਆ?
ਉਹ ਵੀਰੇ, ਮੈਂ ਉਰੇ ਕੱਲਾ ਤੁਰ ਕੇ ਆਇਆ, ਮੈਂ ਇਹਨਾਂ ਨਾਲ ਨਹੀਂ ਆਇਆ।
ਇੱਥੇ ਖੜਾ ਦੇ ਆਰਾਮ ਨਾਲ, ਬੰਦਾ ਬਣ ਜਾ।
ਆ ਫੜਿਆ ਤਾਂ ਹੈ ਤੇਰੀ ਜੇਬ ਚੋਂ ਮੈਂ।
ਯਾਰ ਹੱਦ।
ਤੇਰੀ ਜੇਬ 'ਚ ਲਾਈਵ ਫੜਿਆ ਸੀ।
ਲਾਈਵ ਫੜਿਆ, ਲਾਈਵ।
ਉਹ ਵੀਰੇ, ਲਾਣ ਵਾਸਤੇ ਲੈ ਕੇ ਆਇਆ ਸੀ ਮੁੰਡੇ ਤੋਂ, ਮੈਂ ਕੁਛ ਨਹੀਂ ਵੀਰੇ ਵੇਚਦਾ।
ਲਾਣ ਬਾਅਦ ਤਾਂ ਤੇਰੀਆਂ ਰਿਕਾਰਡਿੰਗਾਂ।
ਸਾਡੇ ਕੋਲ ਸਾਰਾ ਕੁਝ ਪਿਆ।
ਤੁਸੀਂ ਤੁਹਾਡੇ ਏਰੀਏ ਨੇ Machhiwara ਥਾਣੇ ਚੋਂ ਇਹੋ ਜਿਹੇ ਨਿਕੰਮੇ ਪੁਲਸੀ ਵਿੱਚ ਦੜਾ ਦੜ ਤੁਸੀਂ ਵੇਚ ਰਹੇ, ਤੁਹਾਨੂੰ ਕੀ ਰੋਕ ਨਹੀਂ ਰਿਹਾ?
ਹੈ ਆ ਤੁਹਾਡੇ ਕੋਲ ਗੁਆਂਢ ਪਿੰਡ ਦੇ ਵਿੱਚ ਮੁੰਡਾ ਮਰਿਆ।
ਫੋਨ ਕਰੋ।
ਫੌਜੀ ਮੁੰਡਾ ਮਰਿਆ ਤੁਹਾਡੇ ਗੁਆਂਢ ਪਿੰਡ 'ਚ।
ਫੋਨ ਕਰ, ਮੈਂ ਲਾਉਣਾ।
ਫੋਨ ਕਰ ਪੁਲਿਸ ਵਾਲਿਆਂ ਨੂੰ।
ਤੁਸੀਂ ਫੌਜੀ ਮਾਰਤਾ ਸਾਡੇ ਏਰੀਏ ਦਾ।
ਕਰ ਮੇਰਾ ਵੀਰ ਬਣ ਕੇ ਫੋਨ ਕਰ।
ਦੱਸ, ਇਹ ਉਰੇ ਲੈ ਗਿਆ।
ਐਸੀ ਤੈਸੀ ਭੱਜਿਆ ਨਾ ਹਜਾ ਪਰਚਾ ਦੇਂਗੇ।
ਉਹ ਵੀਰੇ ਭੱਜਦਾ ਨਹੀਂ ਹੈਗਾ ਵੀਰੇ, ਭੱਜਦਾ
ਹਾਂ,
ਦੱਸ ਕਿੱਥੋਂ ਚੱਕਿਆ ਹੈ ਮੈਂ?
ਨਹੀਂ ਹੈ ਵੀਰੇ। ਤੁਸੀਂ ਲਿਆਈ ਉਹ ਤੁਸੀਂ ਕੱਢਿਆ ਜੇਬ ਤੋਂ ਕੱਢਿਆ
ਕਾਲੇ ਚੋਂ?
ਕਿੱਥੋਂ ਲੈ ਕੇ ਆਇਆ?
ਕਿਹਦੀ ਜੇਬ ਚੋਂ?
ਕਿੱਥੋਂ ਲੈ ਕੇ ਆਇਆ?
ਤੇਰੀ ਚੋਂ।
ਹਾਂਜੀ ਹਾਂਜੀ
ਤੇ ਐਂ ਦੱਸ, ਤੁਹਾਡਾ ਤੇਰੇ ਕੋਲ ਮੇਰੇ ਕੋਲ ਸਬੂਤ ਆ ਤੇਰੇ?
ਹਾਂਜੀ ਵੀਰੇ ਵੇਚਦਾ ਨਹੀਂ ਹੈਗਾ ਵੀਰੇ, ਵੇਚਦਾ ਨਹੀਂ ਵੀਰੇ, ਵੇਚਦਾ ਨਹੀਂ ਹੈਗਾ ਸੱਚੀ ਵੀਰੇ।
ਤੂੰ ਚਿੱਟਾ ਵੇਚਦਾ, ਤੂੰ ਸ਼ਰੇਆਮ ਮਾਰ ਮਾਰ ਥੱਪੜ ਮੂੰਹ ਤੂੰ ਚੰਡ ਵੇਚਦਾ ਨੀ, ਤੈਨੂੰ ਦਮਾ ਰਿਕਾਰਡਿੰਗ। ਜਾਨੇ ਜਾਨੇ ਜਾਨੇ, ਹਰੇਕ ਫੋਨ 'ਚ ਜਾਨੇ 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 ਹੈ,
ਉਹ ਵੀਰੇ ਮੁੰਡਾ ਵੀਰੇ ਯਾਰ ਭਾਜੀ ਦੱਸ ਲੈ ਫੇਰ ਉਹੀ ਗੱਲ।
ਹੈ,
ਜਾਨੇ ਜਾਨੇ ਜਾਨੇ।
ਉਹ ਵੀਰੇ ਉਹ ਯਾਰ ਆਪ ਕਰਦਾ ਬਈ ਯਾਰ ਉਹ।
ਬੁਲਾ ਲਓ ਡੀਐਸਪੀ ਨੂੰ, ਗੁਰਵਿੰਦਰ ਫੋਨ ਕਰੋ,
ਅਸੀਂ ਕਾਨੂੰਨ ਹੱਥ 'ਚ ਨਹੀਂ ਲੈਣਾ
ਉਹ ਵੀਰੇ ਅਸੀਂ
ਗੁਰਵਿੰਦਰ ਫੋਨ ਕਰ।
ਚਾਹੁੰਦੇ, ਤੇਰਾ ਹੁਣੇ ਹੀ ਕੰਮ ਕਰ ਦੇਣੀ ਤੇਰਾ।
ਭਾਜੀ ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ ਵੀਰੇ।
ਇੱਕ ਮਿੰਟ ਗੱਲ ਸੁਣੋ, ਤੁਸੀਂ ਜੋ ਵੀ ਗੱਲ ਕਰਨੀ ਹੈ ਸਰਪੰਚ ਸਾਹਮਣੇ ਕਰੋ।
ਓ ਯਾਰ ਤੂੰ ਸਾਡਾ ਸਰਪੰਚ ਨੂੰ ਨਹੀਂ ਪਤਾ ਵੀ ਸਾਡੇ ਪਿੰਡ ਵਿਕਦਾ?
ਇੱਕ ਮਿੰਟ, ਇੱਕ ਮਿੰਟ ਗੱਲ ਸੁਣੋ।
ਵੀਰੇ ਯਾਰ
ਸਰਪੰਚ ਨੂੰ ਨਹੀਂ ਪਤਾ
ਫੋਨ ਕਰ ਡੀਐਸਪੀ ਨੂੰ।
ਵੇਚਦਾ ਨਹੀਂ ਹੈਗਾ
ਕਿਹੜੇ ਕਿਹਨੂੰ
ਤੁਸੀਂ ਨਜਾਇਜ਼ ਕਾਤੇ ਮੈਨੂੰ ਉੱਥੇ ਉਹ ਕੀਤਾ?
ਕਿਹਨੂੰ ਲੱਗੀ?
ਮੈਂ ਗਿਰ ਕੇ ਯਾਰ ਮੇਰੇ ਸੱਟ ਲੱਗ ਗਈ।
ਕਿਹਦੇ ਮੈਂ ਲੱਗੀ?
ਤੂੰ ਕਾਹਦੇ ਭੱਜਿਆ?
ਤੂੰ ਕਾਹਦੇ ਭੱਜਿਆ?
ਕਾਹਤੋਂ ਇਹਨਾਂ ਨੂੰ ਪੁੱਛੋ ਵੀ ਇਹ ਗੱਲ ਆ। ਮੈਂ
ਹੈ, ਤੂੰ ਕਾਹਦੇ
ਤੇਰੇ ਸਾਹਮਣੇ ਫੜਿਆ ਨਾ,
ਸਰਪੰਚ ਨੂੰ ਬੁਲਾ, ਮੈਂ ਸਰਪੰਚ ਨੂੰ ਬੁਲਾ।
ਭੱਜਿਆ? ਤੇਰੇ ਖਾਤੇ
ਤੇਰੇ ਪਿੰਡ ਦਾ ਫੜਿਆ ਨਾ।
ਫੜਿਆ ਫੜਿਆ,
ਕਰ ਸਰਪੰਚ ਨੂੰ ਫੋਨ।
ਬੁਲਾ ਸਰਪੰਚ ਨੂੰ, ਬੁਲਾ ਸਰਪੰਚ ਨੂੰ, ਫੋਨ ਕਰ ਫੋਨ।
ਉਰੇ ਆ ਲੈ ਕੇ ਇੱਧਰ
ਸਰਪੰਚ ਨੂੰ ਬੁਲਾਣਾ ਮੈਂ।
ਕੁਛ ਨਹੀਂ ਦਾ ਵੀਰੇ, ਕੁਛ ਨਹੀਂ ਦਾ
ਤੁਸੀਂ ਸਾਰਾ ਪੰਜਾਬ ਉਜਾੜਤਾ ਹੈ।
ਡੀਐਸਪੀ ਨੂੰ ਫੋਨ ਕਰ, ਡੀਐਸਪੀ ਨੂੰ ਗੁਰਵਿੰਦਰ ਫੋਨ ਕਰ, ਐਸਐਚ ਨੂੰ ਫੋਨ ਕਰ।
ਯਾਰ, ਕਿ ਕੁਛ ਨਹੀਂ ਸੀਗਾ ਭਾਜੀ ਯਾਰ।
ਇੱਕ ਮਿੰਟ ਰੁਕ ਜਾ ਵੀਰੇ, ਮੈਂ ਵੀਡੀਓ ਬਣਾ ਰਿਹਾ। ਫੋਨ ਫੜ ਕੇ ਦਾ ਆਪਣੇ ਵਾਲਾ ਫੋਨ ਦੇ ਮੇਰਾ ਵੀਰ ਬਣ ਕੇ।
ਉਹ ਵੀਰੇ ਲਾਣ ਵਾਸਤੇ ਰੱਖਿਆ ਸੀ, ਕਿਸ ਨਹੀਂ ਕੀਤਾ ਵੀਰੇ, ਅਸੀਂ ਤੁਹਾਨੂੰ ਐਵੇਂ ਕਹੀਏ ਵੀਰੇ।
ਆ ਫੜਿਆ ਕਿਆ?
ਉਹ ਹਾਂ ਵੀਰੇ ਲਾਣ ਵਾਸਤੇ ਲਿਆਂਦਾ ਹੋਇਆ ਤਾਂ ਸਿੱਧੀ ਗੱਲ ਆ ਵੀਰੇ।
ਨਾ ਤੇਰੀ ਜੇਬ ਚੋਂ ਫੜਿਆ ਕਿ ਨਹੀਂ ਫੜਿਆ? ਕਿੱਥੋਂ ਲੈ ਕੇ ਆਇਆ ਦੱਸ, ਕਿੱਥੋਂ ਲੈ ਕੇ ਆਇਆ?
ਠੀਕ ਆ ਭਾਜੀ। ਹਾਂਜੀ ਵੀਰੇ,
ਆਪਣਾ ਫੋਨ ਤੋਂ ਇੱਕ ਜਣਾ ਯਾਰ
ਹੈ,
ਇਹ ਵੀਰੇ ਸਾਨੂੰ ਮੁੰਡਾ ਦੇ ਕੇ ਗਿਆ ਸੀਗਾ ਯਾਰ,
ਕੱਢ ਫੋਨ।
ਕਿਹੜਾ ਮੁੰਡਾ ਦੇ ਕੇ ਗਿਆ?
ਮੁੰਡਾ ਸੀਗਾ ਭਾਜੀ ਉਹ ਵੀਰੇ, ਨਾਂ ਨਹੀਂ ਪਤਾ, ਗਿਆਨੀ ਮੁੰਡਾ ਆ।
ਨਾ ਦੱਸ ਉਹਦਾ ਨਾ, ਗਿਆਨੀ ਮੁੰਡਾ।
ਕਿੱਥੇ ਦਾ?
ਨੰਬਰ ਦੱਸ ਉਹਦਾ, ਮੋਬਾਈਲ ਨੰਬਰ ਦੱਸ।
ਉਹ ਵੀਰੇ ਇੱਥੇ ਉਹ ਨਾ ਵੀਰੇ ਯਾਰ, ਹਾਂ ਵੀਰੇ ਦੱਸਦੇ ਆ।
ਐਵੇਂ ਹੀ ਆ ਗਿਆ ਉਹ, ਰਾਹ ਜਾਂਦੇ ਨੂੰ ਫੜਾ ਗਿਆ
ਉਹ ਯਾਰ ਭਾਜੀ ਨਹੀਂ ਨਹੀਂ ਗੱਲ
ਤੁਸੀਂ ਏਰੀਆ ਗਾਲ ਕੇ ਰੱਖਦਾ ਗੁਰਵਿੰਦਰ,
ਹੈ
ਭਾਜੀ ਯਾਰ ਲਾਣ
ਸਾਡੇ ਏਰੀਆ ਦੇ ਮੁੰਡੇ
ਵੀਰੇ।
ਵਾਸਤੇ ਲਿਆਂਦਾ।
ਸਾਰੇ ਲੁਧਿਆਣੇ ਜ਼ਿਲ੍ਹੇ ਜਾ ਕੇ ਲੈਣ ਆ।
ਮੇਰਾ ਪਿੰਡ
ਸ਼ੇਰਪੁਰ ਪਿੰਡ ਨੇ ਐਸੀ ਹਲਾ ਲਲਾ ਮਚਾਈ ਵੀ ਆ
ਉਹ ਵੀਰੇ
ਬਿਲਕੁਲ,
ਜਿਹੜਾ ਰਹੇ ਰੱਬ ਦਾ ਨਾਂ ਯਾਰ।
ਭਾਜੀ ਯਾਰ ਲਾਣ ਵਾਸਤੇ ਲਿਆਂਦਾ
ਮੇਰਾ ਪਿੰਡ ਖੁਦ 4-5 ਮੁੰਡੇ ਮਰ ਗਏ।
ਦੇ ਆ ਡੀਐਸਪੀ ਦਾ ਨੰਬਰ
ਯਾਰ ਭਾਜੀ।
ਮੈਂ ਦਿੰਦਾ ਇੱਕ ਮਿੰਟ ਵੀਰੇ।
ਮੈਨੂੰ ਦੇ
ਅਸੀਂ ਵੀਰੇ ਵੇਚਦੇ
ਦੱਸ ਕਿਹੜਾ ਮੁੰਡਾ ਪਹਿਲਾਂ, ਨੰਬਰ
ਬਾਈ,
ਮੁੰਡੇ
ਮੁੰਡੇ ਦਾ ਬੋਲ।
ਸਰਪੰਚ ਨੂੰ ਬੁਲਾਓ।
ਦਾ ਨਹੀਂ ਵੀਰੇ ਪਤਾ, ਸਰਦਾਰ ਜਿਹਾ ਵੀਰੇ, ਵੀਰੇ ਯਾਰ ਸਰਦਾਰ ਜਿਹਾ ਮੁੰਡਾ ਆ ਵੀਰੇ।
ਓਏ ਮੁੰਡੇ ਦਾ ਨੰਬਰ ਬੋਲ ਦੇ, ਤੇਰੀ ਜ਼ਿੰਦਗੀ ਨਾ ਖਰਾਬ ਹੋਵੇ।
ਮੈਂ ਲਾਉਂਦਾ ਹੀ ਸਿੱਧੀ ਗੱਲ ਦੱਸਾਂ, ਆਪਾਂ ਲਾਉਂਦੇ ਸੀ ਭਾਜੀ ਪੰਨੀ ਦੇ।
ਤੂੰ ਐਡਿਕਟਡ ਆ, ਅਸੀਂ ਨਹੀਂ ਚਾਹੁੰਦੇ ਤੇਰੀ ਜ਼ਿੰਦਗੀ ਖਰਾਬ ਹੋਵੇ,
ਸਹੀ ਗੱਲ ਆ
ਤੁਹਾਡਾ ਤੁਸੀਂ
ਠੀਕ ਆ?
ਭਾਜੀ, ਮੈਂ ਵਿਆਹਿਆ ਵਾਲਾ ਬੰਦਾ
ਜਿੰਨਾ ਤੋਂ ਲੈ ਕੇ ਆਨਾ, ਜਿਹੜਾ ਸਮਗਲਰ ਨੇ ਉਹ ਦੱਸ ਦੇ,
ਵੀਰੇ ਯਾਰ। ਸਰਦਾਰ ਜਿਹਾ
ਹਾਂ ਵੀ ਅੜੀ
ਅਸੀਂ ਬਖਸ਼ਣੇ ਨਹੀਂ।
ਯਾਰ ਦਾ ਭਾਜੀ, ਮੈਂ ਤਾਂ ਲਾਉਂਦਾ ਦਾ ਯਾਰ ਭਾਜੀ।
ਦੱਸ, ਇਹ ਬੇਟਾ ਇਹਨੂੰ ਫੋਨ ਕਰਿਆ ਕਰੇ ਕਿਆ ਕਹੇ ਨੇ?
ਇਹਨੇ ਵੀਰੇ ਕਰਿਆ ਵੀਰੇ, ਮੈਂ ਦੇਖ ਮੈਂ ਵੀ ਲਾਉਂਦਾ ਸੀਗਾ, ਇਹ
ਕਹਿੰਦਾ ਲੈ ਜਾ ਯਾਰ,
ਇੱਕ ਮਿੰਟ, ਕਿਆ ਕਹੇ ਨੇ?
ਵੀ ਮੇਰੇ ਤੋਂ। ਹਾਂਜੀ ਭਾਜੀ,
ਕਹਿੰਦਾ ਲੈ ਜਾ ਜੀ ਆ ਕੇ।
ਕਿੰਨਾ ਮੰਗਿਆ?
ਹਾਂਜੀ ਮੈਂ ਹਾਂਜੀ ਦਿਖਾ ਦਿਓ ਭਾਜੀ।
ਇੱਕ ਮਿੰਟ, ਮੇਰੇ ਕੋਲ ਵੀਡੀਓ ਦਿਖਾਵਾਂ ਤੇਰੀ। ਕਿੰਨਾ ਮੰਗਿਆ ਤੈਂ ਤੇ ਹੈ?
ਅੱਧਾ ਜੀ, ਅੱਧਾ ਜੀ,
ਪਹਿਲਾਂ ਕਿੰਨਾ ਕੁ ਫੋਨ ਕਰਿਆ? ਪਹਿਲਾਂ ਜਦੋਂ ਮੈਂ ਪਹਿਲਾਂ ਕਰਵਾਇਆ ਦਿੱਤਾ ਫੋਨ 1000 ਦਾ, ਫਿਰ ਤਾਂ ਫੋਨ ਕੀ ਕਰਿਆ?
1000 ਰੁਪਏ ਅੱਧੇ ਨੂੰ।
ਫਿਰ ਮੰਨ ਗਿਆ?
ਹਾਂਜੀ, ਕਹਿੰਦਾ ਲੈ ਜਾ।
ਕਿਆ ਕਹਿੰਦਾ
ਵੀਰੇ ਮੈਂ ਵੀਰੇ ਯਾਰ ਨਹੀਂ ਵੀਰੇ ਵਪਾਰ ਨਹੀਂ ਕਰਦਾ, ਲਾਣ ਵਾਸਤੇ ਵੀਰੇ
ਦੱਸ ਕਿੱਥੋਂ ਲੈ ਕੇ ਆਨਾ? ਤੂੰ ਵਪਾਰ ਕਰਦਾ ਚਿੱਟੇ ਦਾ, ਫਿਰ
ਬਾਈ
ਲਿਆਂਦਾ
ਤੂੰ ਕਿਵੇਂ
ਜੀ?
ਤਾਂ ਇਹਨੇ ਵੀਰੇ ਮੇਰੇ ਤੋਂ ਇੱਕ ਅੱਧੀ ਵਾਰ ਲਿਆ ਵੀਰੇ, ਮੈਂ ਆਪਣੇ ਆਪ ਤੋਂ ਕੱਢ ਕੇ ਲਾਣ ਵਾਸਤੇ।
ਕਿਹਾ ਉਹਨੂੰ? ਨਹੀਂ ਲਿਆ, ਤੂੰ ਕਿੱਥੋਂ ਲੈ ਕੇ ਆਨਾ ਪਹਿਲਾਂ ਇਹ ਦੱਸ,
ਉਹਨੂੰ ਦੱਸਦਾ ਮੈਂ
ਵੀਰੇ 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 ਨੰਬਰ ਨਹੀਂ ਪਤਾ।
ਨੰਬਰ ਦੱਸ। ਉਹ ਸਾਨੂੰ ਜਾਣ ਦੀ ਪਰਵਾਹ ਨਹੀਂ ਆਪਣੀ ਦੀ, ਤੈਨੂੰ ਮੈਂ ਦੱਸ ਦੇਣਾ ਸਿੱਧੀ ਤਰ੍ਹਾਂ।
ਹਾਂ ਭਾਜੀ ਯਾਰ ਸੁਣ ਤਾਂ ਲੋ ਯਾਰ ਭਾਜੀ, ਯਾਰ ਭਾਜੀ ਤੁਹਾਨੂੰ ਮੈਂ ਕਹੀ ਤਾਂ ਜਾਂਦਾ ਭਾਜੀ, ਮੈਂ ਲਾਉਣ ਵਾਸਤੇ ਲਿਆ ਵੀਰੇ ਮੈਂ ਬਾਈ ਯਾਰ ਲਾਉਂਦਾ
ਤੁਹਾਨੂੰ ਸ਼ਰਮ ਨਹੀਂ? ਕੋਈ ਚੰਗੇ ਕੰਮ ਕਰ ਲੋ ਹੈ, ਸਮਾਜ ਦੇ ਕੰਮ ਕਰ ਲੋ, ਪਿੰਡ ਦੇ
ਨਹੀਂ ਲਾਉਂਦਾ ਕਿ ਤੂੰ ਲੋਕਾਂ ਨੂੰ ਮਾਰ ਰਿਹਾ
ਨਹੀਂ, ਕਿਸੇ ਨੂੰ ਨਹੀਂ ਮਾਰਦਾ ਭਾਜੀ, ਮੈਂ
ਹੈ।
ਹੈ।
ਤੂੰ ਸੌਦੇ
ਖੁਦ ਲਾਉਂਦਾ
ਪਹਿਲਾਂ ਤੁਹਾਡਾ ਫੌਜੀ ਮਰਿਆ ਸਾਡੇ ਉਹਨੇ ਸ਼ੇਰ ਪਤੇ ਲੈ ਕੇ ਗਿਆ ਇਹ ਪਿੰਡ ਚੋਂ।
ਕਰ ਰਿਹਾ ਹੈ। ਆ ਨਾਲ ਹੀ ਪਿੰਡ ਆ ਤੁਹਾਡੇ,
ਪਤਾ ਨਹੀਂ ਵੀਰੇ ਯਾਰ ਮੈਂ ਲਾਉਂਦਾ
ਕਿਹੜਾ ਪਿੰਡ ਸੀ ਉਹ?
ਆ ਜਿਹੜਾ ਆਪਣੇ ਫਤਿਹਪੁਰ ਆ, ਜਿਹੜਾ ਆਪਣੇ ਸਲਾਹਪੁਰ ਦੇ ਨਾਲ ਪਿੰਡ,
ਕਿਹੜਾ।
ਬਾਈ ਜੀ ਸਰਪੰਚ ਨੂੰ ਬੁਲਾਓ।
ਫੌਜੀ ਮਰਿਆ ਨੀ, ਘਰ ਵਾਲੀ ਉਹਦੀ ਆਰਮੀ ਦੇ ਉਹਦੇ ਚ ਪੁਲਿਸ ਚ ਸੀਗੀ
ਹਾਂਜੀ ਹਾਂਜੀ ਭਾਜੀ ਮੇਰੇ ਪਤਾ ਹੀ ਪਤਾ ਪਤਾ ਹੀ ਪਤਾ,
ਕਰਤਾ ਆ ਰਿਹਾ ਇਹ ਬਾਈ।
ਹੈ।
ਕੋਈ ਨਹੀਂ ਕੋਈ ਨਹੀਂ।
ਉਹ ਦੋ ਮੜਾ ਡੀਐਸਪੀ ਨੂੰ ਫੋਨ ਲਾ ਗੁਰਵਿੰਦਰ, ਫੋਨ ਨੰਬਰ ਦੋ ਇਹਨੂੰ, ਐਂ ਲਾਈਵ ਹੀ ਚੱਲਣ ਦੇ
ਹਾਂ ਹਾਂ, ਇਹ ਚੱਲਦਾ ਵੀਰੇ, ਉਹ ਕੱਟਿਆ ਜਾਣਾ, ਕੱਟਿਆ ਜਾਣਾ ਵੀਰੇ
ਨਾ ਕਾਹਨੂੰ ਯਾਰ ਭਾਜੀ, ਕਿਆ ਫਾਇਦਾ ਯਾਰ ਭਾਜੀ ਯਾਰ, ਰਹਿਣ ਦੋ ਯਾਰ ਭਾਜੀ।
ਯਾਰ। ਵੇਚਦਾ
ਆਪਣੇ ਵਾਲੇ ਫੋਨ ਤੋਂ
ਯਾਰ ਭਾਜੀ ਲਾਉਂਦੇ ਆ ਯਾਰ, ਭਾਜੀ ਲਾਉਂਦੇ ਆ ਯਾਰ, ਲਾਉਂਦੇ ਯਾਰ ਭਾਜੀ, ਕਿਆ ਫਾਇਦਾ ਯਾਰ
ਜਾਨੇ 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 ਹੈ। ਤੁਸੀਂ ਆ ਤਿੰਨ ਮੁੰਡੇ ਮੈਂ ਕਬਰ ਕਬਰ ਤਿੰਨ ਤੇ ਤਿੰਨ ਇੱਕ ਇੱਕ ਟੀਕਾ ਲਾਉਣਾ, ਇੱਕ ਇੱਕ ਪੁੱਤਾ ਤਿੰਨਾਂ ਦਾ।
ਵੀਰੇ।
ਹੈ।
ਮੈਨੂੰ ਨਹੀਂ ਪਤਾ ਟੀਕੇ ਲਾਉਂਦੇ ਕੀ ਲਾਂਦੇ ਵੀਰੇ, ਪੰਜੀ ਤੇ ਮੈਂ ਪੀਂਦਾ ਹੀ ਭਾਜੀ ਆਪਾਂ
ਹੈ।
ਤੁਸੀਂ ਸਾਰਾ ਪੰਜਾਬ ਗਾਲਤਾ, ਸਾਡੇ ਪਿੰਡ
ਤੁਸੀਂ ਗਾਲ ਕੇ ਰੱਖ ਸਾਡਾ।
ਕਿਸੇ ਨੂੰ ਨਹੀਂ
ਤੋਂ ਪੰਜ ਮੁੰਡੇ
ਉਹ ਗੱਲ ਸੁਣ,
ਲਾਇਆ, ਕਿਸੇ ਨੂੰ ਨਹੀਂ ਲਾਂਦਾ ਯਾਰ ਭਾਜੀ।
ਮਰ ਗਏ।
ਅਸੀਂ ਮਰਨੇ ਤੇ ਨਹੀਂ ਡਰਦੇ, ਨਾ
ਹਾਂ,
ਵੀਰੇ ਯਾਰ ਨਾ ਭਾਜੀ ਯਾਰ,
ਅਸੀਂ ਕੁਝ ਹੋਰ ਕਰਨੇ ਤੇ ਡਰੀਏ।
ਨਾ ਅਸੀਂ ਜੇਲ੍ਹਾਂ ਤੋਂ ਡਰਦੇ ਆਂ।
ਤੇਰੇ ਪਿੰਡ ਦੇ ਵਿੱਚ ਆ ਕੇ ਫੜਿਆ ਤੈਨੂੰ।
ਭਾਜੀ ਯਾਰ ਮੈਂ ਸਾਹਮਣੇ ਕਿਹਾ ਮੈਂ ਭਾਜੀ ਯਾਰ,
ਭੁਲੇਖਾ ਕੱਢ ਦਵਾਂਗੇ ਜਿੱਥੇ ਮਰਜ਼ੀ ਮਿਲੀ, ਤੇ
ਹਾਂ,
ਯਾਰ ਭਾਜੀ
ਜਿੰਨਾ ਤੋਂ ਲੈ ਕੇ ਆਉਣਾ ਉਹਨਾਂ ਨੂੰ ਕਹਿ ਦੀ।
ਸੁਣ ਗਿਆ?
ਠੀਕ ਹੈ ਜੀ, ਕੋਈ ਨਹੀਂ, ਸੌ ਗਿਆ ਭਾਜੀ ਯਾਰ।
ਇੱਕ ਦੇ ਗੋਲੀ ਮਾਰੂੰਗਾ, ਪਰਿਵਾਰ ਮਾਰ ਕੇ ਰੱਖ ਦਾਂਗੇ ਸਭ ਦਾ।
ਠੀਕ ਹੈ ਨਾ? ਹਾਂ,
ਇਹਦੇ ਭੁਲੇਖੇ ਜਨਮ ਫਿਰਿਆ ਕੋਈ ਵੀ।
ਸੋਰੀ ਯਾਰ
ਕਰੋ ਯਾਰ, ਡੀਐਸਪੀ ਨੂੰ ਫੋਨ ਕਰੋ
ਆਉਂਦਾ ਸਰਪੰਚ ਵੀ ਆਉਂਦਾ
ਭਾਜੀ, ਰਹਿਣ ਦੋ ਯਾਰ, ਕਾਹਨੂੰ ਯਾਰ ਭਾਜੀ, ਸੋਰੀ ਯਾਰ ਭਾਜੀ ਯਾਰ, ਤੁਸੀਂ ਤਾਂ ਰਹਿਣ ਦੋ ਯਾਰ
ਬਾਈ, ਡੀਐਸਪੀ ਦਾ ਨੰਬਰ ਦੋ।
ਵੀਰੇ, ਸਰਪੰਚ ਆਉਣ ਲੱਗਿਆ ਇੱਕ ਮਿੰਟ।
ਭਾਜੀ।
ਸਰਪੰਚ ਨਾਲ ਥੋੜੋ, ਸਰਪੰਚ ਨੇ ਕੰਪਲੇਂਟ ਨਹੀਂ ਕਰੀ ਇਹਦੀ ਵੀ ਇਹ ਵੇਚ ਰਿਹਾ।
ਸਰਪੰਚ ਨੂੰ
ਉਹ ਭਾਜੀ ਵੇਚਦਾ ਕਾਹਨੂੰ ਹੈ ਯਾਰ ਭਾਜੀ ਯਾਰ, ਮੈਂ ਲਾਉਂਦਾ ਯਾਰ ਵੀਰੇ।
ਪਤਾ ਨਹੀਂ ਨਾ ਤੂੰ ਡੀਲ ਕੀਤੀ ਆ ਸਾਡੇ ਘਰ ਰਿਕਾਰਡਿੰਗਾਂ ਨੇ। ਉਹ ਬੰਦਾ ਕਹਿ ਰਿਹਾ ਜੇ ਪਹਿਲਾਂ 1000 ਚ ਗੱਲ ਹੋਈ, ਫਿਰ ਕਿਹਾ 500 ਚ,
ਉਹ ਵੀਰੇ ਯਾਰ, ਉਹ ਮੇਰੇ ਕੋਲ ਵੀਰੇ ਪਤਾ, ਹਾਂਜੀ ਵੀਰੇ, ਵੀਰੇ ਉਹ ਲਾ ਕੇ ਜਾਂਦਾ ਸੀ ਮੇਰੇ ਕੋਲ, ਪੁੱਛ ਵੀ ਲਓ ਉਹਨੂੰ ਵੀਰੇ।
ਤੇ ਫਿਰ ਲੈ ਕੇ ਕਿੱਥੋਂ ਆਣਾ ਤੂੰ?
ਯਾਰ ਮੁੰਡਾ ਯਾਰ ਸਰਦਾਰ ਦਾ ਵੀਰੇ, ਉੱਥੇ ਦਾ ਸ਼ਤਾਬਗੜ੍ਹ ਵੱਲ ਦਾ ਹੀ ਆ ਮੁੰਡਾ ਵੀਰੇ।
ਨਹੀਂ, ਸਾਡਾ ਏਰੀਆ ChamkaurSahib ਹਲਕਾ ਤੁਹਾਡੇ ਲੁਧਿਆਣੇ ਜ਼ਿਲ੍ਹੇ ਦਾ ਗਾਲ ਗਾਲ ਕੇ ਰੱਖਤਾ।
ਹਾਂਜੀ ਹਾਂਜੀ
ਜਿਹੜਾ ਦੇਖੋ ਸ਼ੇਰਪੁਰ, ਜਿਹੜਾ ਦੇਖੋ ਬੋਬੀ, ਫਲਾਣਾ ਧਮਕਾਣਾ ਸ਼ੇਰਪੁਰ ਜੇ ਬੋ, ਤੁਹਾਡੇ ਇਹੀ ਪਿੰਡਾਂ ਦੇ ਆ।
ਹਾਂ,
ਪੁਲਿਸ ਕੂਰ ਕਰਦੀ ਨਹੀਂ ਹੈ।
ਯਾਰ ਭਾਜੀ ਯਾਰ ਅਸੀਂ ਤਾਂ ਲਾਉਂਦੇ ਸੀਗੇ ਭਾਜੀ ਯਾਰ।
ਲਾਉਂਦਾ ਲਾਉਂਦਾ ਲਾ ਕਿਆ ਲਾਉਂਦਾ ਤੂੰ?
ਲੈ ਕੇ ਕਿੱਥੋਂ ਆਣਾ?
ਲੈ ਕੇ ਕਿੱਥੋਂ ਦੱਸ?
ਭਾਜੀ ਯਾਰ
ਲੈ ਕੇ ਕਿੱਥੋਂ ਆਣਾ?
ਸਾਲਾ ਉਹ ਮੰਨੇਗਾ ਲੀਡਰ
ਹਾਂਜੀ
ਉਹ ਬੰਦੇ ਦਾ ਨਾਂ ਦੱਸ ਦੇ,
ਨਾਲ ਗੱਲ।
ਸ਼ਤਾਬਗੜ੍ਹ ਦਾ ਮੁੰਡਾ ਭਾਜੀ, ਕਹੀ ਤਾਂ ਜਾਂਦੇ ਤੁਹਾਨੂੰ
ਕਿਆ ਲਾਉਂਦਾ?
ਕਿੱਥੇ ਦਾ
ਯਾਰ ਭਾਜੀ।
ਲਾ ਉਹਨੂੰ ਫੋਨ,
ਨਾ ਨੀ ਭਾਜੀ, ਗਿਆਨੀ ਆ ਮੁੰਡਾ।
ਨਾਂ ਦੱਸ ਦੇ।
ਤੁਹਾਨੂੰ
ਲਾ ਫੋਨ, ਲਾ। ਆ ਫੋਨ ਤੇਰਾ
ਨਾਂ ਲਾ, ਉਹਨੂੰ ਫੋਨ ਕਰ, ਆਪਣੇ
ਫੋਨ ਤੁਸੀਂ ਤੁਹਾਡੇ ਕੋਲ
ਕਿੱਥੇ ਫੋਨ ਇਹਦਾ ਬਾਈ?
ਫੋਨ ਤੋਂ ਫੋਨ ਕਰ, ਉਹਨੂੰ ਫੋਨ ਕਰ।
ਫੋਨ
ਆਏ
ਤੂੰ ਕਹ ਮੈਨੂੰ
ਆ, ਹਾਂਜੀ ਆ
ਲਾ ਫੋਨ,
ਹੋਰ ਚਾਹੀਦਾ, ਇੱਥੇ ਦੇ
ਛੱਡ ਦੇ ਭਾਈ,
ਕਰ ਫੋਨ।
ਕੇ ਜਾ।
ਛੱਡ ਤਾਂ ਜਾਓ ਭਾਈ, ਆ
ਕਰ ਫੋਨ, ਕਰ
ਨਾ ਲਾ ਖੋਲ।
ਆਪਾਂ ਲਾ ਛੱਡਿਓ ਮਾੜਾ ਜਿਹਾ ਭਾਈ, ਫੋਨ ਤਾਂ ਲਾ ਆ ਯਾਰ ਭਾਜੀ ਕਰਦਾ
ਫੋਨ।
ਆਇਓ ਆਇਓ ਆਇਓ, ਲਾ ਬਿਲਕੁਲ ਨਹੀਂ।
ਤੁਹਾਨੂੰ। ਉਹ ਯਾਰ ਭਾਜੀ ਮੈਂ ਨਹੀਂ ਭਾਈ ਯਾਰ,
ਓ ਲਾ ਖੋਲ,
ਓਏ
ਭਾਜਦਾ ਨਹੀਂ ਭਾਜੀ। ਆਹ ਦੇਖ ਭਾਈ, ਤੇਰੇ ਸਾਹਮਣੇ ਫੋਨ ਲਾਓ, ਇੱਕ ਮਿੰਟ ਖੜ ਜਾਓ ਯਾਰ। ਤੁਸੀਂ ਕਾਹਦੇ ਭਾਜੀ ਉਹ ਕਰੀ ਜਾਂਦੇ ਆ? ਦੇਖੋ ਯਾਰ ਭਾਈ, ਖੜ ਜਾ, ਉਹ ਖੜ ਛੱਡਤਾ ਸਹੀ ਭਾਈ, ਛੱਡ ਦੋ, ਛੱਡ ਦੋ
ਲਾ ਲਾ ਸਪੀਕਰ ਲਾ। ਤੇ ਹੋਰ ਚਾਹੀਦਾ ਅੱਧਾ ਇੱਕ ਚਾਹੀਦਾ।
ਫੋਨ ਕਰ, ਆ ਸਪੀਕਰ ਲਾ।
ਭਾਜੀ, ਕਰਤਾ ਲੱਗਿਆ ਯਾਰ,
ਤੇਰੇ ਲਾਈਟ ਚ ਆ ਗਈ। ਸੁਣਾ, ਉੱਚੀ ਆਵਾਜ਼ ਕਰ।
ਖੜਾ ਇੰਨੀ ਕੇ ਭਾਜੀ। ਹੈਲੋ, ਕੀ ਹਾਲ ਹੈ ਵੀਰੇ?
ਹਾਂਜੀ।
ਸਾਹਿਬ ਬੋਲਦਾ ਵੀਰੇ, ਸ਼ੀਲਾ ਮੁੰਡਾ
ਕਿਹੜਾ?
ਸ਼ੇਰਪੁਰ ਵਾਲਾ ਭਾਜੀ, ਸ਼ੀਲਾ ਮੁੰਡਾ ਬੋਲਦਾ।
ਸ਼ੀਲਾ?
ਹਾਂਜੀ ਹਾਂਜੀ ਭਾਜੀ।
ਪਤਾ ਨਹੀਂ ਪਤਾ ਹੈ।
ਯਾਰ ਭਾਜੀ ਯਾਰ ਲੈ ਕੇ ਤਾਂ ਗਿਆ, ਭੁੱਲ ਗਿਆ।
ਨੰਬਰ ਇਹ ਬੜੇ ਚੇਂਜ ਕਰ ਕਰ ਗਿਆ ਸੀ।
ਹਾਂਜੀ ਭਾਜੀ।
ਨੰਬਰ ਇਹ ਤੁਹਾਡਾ ਹੀ ਆ?
ਹਾਂਜੀ ਹਾਂਜੀ ਭਾਜੀ, ਮੇਰਾ ਹੀ ਆ।
ਅੱਛਾ।
ਹਾਂ ਹਾਂ ਹਾਂ।
ਉਹ ਕੌਣ?
ਉਹ ਭਾਜੀ ਇੱਕ ਇੱਕ ਚਾਹੀਦੀ ਸੀਗੀ।
ਯਾਰ ਮੇਰੇ ਪਿੱਛੇ ਹਨਾ, ਚਾਹੇ ਦੋ ਕਰ ਲਿਆ ਕਰ ਇਕੱਠੀਆਂ, ਠੀਕ ਆ?
ਹਾਂਜੀ
ਦੋ ਇਕੱਠੀਆਂ ਕਰ ਲਿਆ ਕਰ।
ਪਾਇਆ ਕਰੋ ਭਾਜੀ, ਦੋ ਦੇ ਦੋ,
ਹੂੰ।
ਦੋ ਦੇ ਦੋ।
ਅੱਛਾ।
ਛੱਡਿਓ ਬਸ। ਹਾਂਜੀ,
ਕਿੱਥੇ ਹੁਣ?
ਮੈਂ ਪਿੰਡ ਸੀਗਾ ਭਾਜੀ।
ਅੱਛਾ, ਇਹ ਨੰਬਰ ਕਿਹਦਾ?
ਇਹ ਮੇਰਾ ਹੀ ਆ ਭਾਜੀ।
ਮੈਂ ਪਹਿਲਾਂ ਦੂਏ ਤੋਂ ਲਾਇਆ ਸੀ।
ਉਹ ਯਾਰ ਭਾਜੀ ਮੁੰਡੇ ਕੋਲ ਸੀਗਾ, ਉਹ ਮੁੰਡੇ ਦੇ ਫੋਨ ਤੋਂ ਕਰਿਆ ਤਾਂ ਮੈਂ।
ਅੱਛਾ।
ਹਾਂ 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 ਹਾਂ।
ਕੱਲ ਲੈ ਗਿਆ ਨਾ।
ਹਾਂਜੀ ਹਾਂਜੀ, ਇਕੱਲਾ ਹੀ ਆਉਂਗਾ। ਹਾਂਜੀ।
ਹੁਣ ਦੇਖ ਜੀ, ਹੁਣ ਫਿਰ ਪੱਕਾ ਦੱਸ ਜੀ, ਇੱਕ ਪਤਾ ਨਹੀਂ ਦੋ ਕਰ।
ਹਾਂ, ਦੋ ਕਰ ਦਿਓ। ਹਾਂ, ਕਿੱਥੇ ਆਣਾ ਭਾਜੀ?
ਠੀਕ ਹੈ।
ਠੀਕ ਹੈ ਭਾਜੀ।
ਹਾਂ ਵੀ ਵੇਚਦਾ ਬਈ?
ਲਾਉਂਦੇ ਸੀ ਡੈਡੀ।
ਤੇਰੀ ਜੇਬ ਚੋਂ ਕੱਢਿਆ?
ਹਾਂਜੀ, ਲਾਉਂਦੇ ਸੀਗੇ ਅਸੀਂ ਭਾਜੀ।
ਉਹ ਸਬੂਤ ਤੈਨੂੰ ਵੇਚਣੇ ਦਾ ਮੈਂ ਦਊਂਗਾ।
ਹਾਂਜੀ।
ਤੁਸੀਂ ਇਹਦੇ ਫਾਦਰ ਹੋ?
ਆ ਫਾਦਰ।
ਇਹਨਾਂ ਨੇ ਜੀ ਸਾਡਾ ਏਰੀਆ ਬਹੁਤ ਗਾਲ ਕੇ ਰੱਖਤਾ। ਅਸੀਂ ਦਿਨ ਰਾਤ ਤੇ ਚਿੱਟੇ ਤੇ ਕੰਮ ਕਰ ਰਹੇ ਹਾਂ ਆਪਣੇ ਹਲਕੇ ਦੇ ਵਿੱਚ, ਸ਼੍ਰੀ ChamkaurSahib ਦੇ ਵਿੱਚ। ਉਹ ਸਾਨੂੰ ਫੜਾਉਣੇ ਬਹੁਤ ਸੌਖੇ ਨੇ। ਇਹ ਜ਼ਿਲ੍ਹਾ ਦੂਆ ਪੈ ਜਾਂਦਾ, ਥਾਣਾ ਦੂਆ ਪੈ ਜਾਂਦਾ। ਬੇੜਾ ਗਰਕ ਕਰਿਆ ਵੀ ਇਸ ਪਿੰਡਾਂ ਨੇ ਸਾਡੇ ਪਿੰਡਾਂ ਦਾ।
ਉਹਨਾਂ ਦਾ ਤਾਂ ਕੀਤਾ ਹੋਇਆ ਸਾਡੇ ਏਰੀਏ ਚੋਂ, ਆਪਣੇ ਚੋਂ ਬੋਲਦਾ ਨਹੀਂ ਜੀ ਕੋਈ, Machhiwara ਸਾਹਿਬ ਚੋਂ, ਇਤਿਹਾਸਕ ਧਰਤੀ ਚੋਂ, ਸਮਰਾਲਾ ਹਲਕੇ ਚੋਂ।
ਬਿਲਕੁਲ ਹੈਗੇ।
ਉਹ ਪਤਾ ਨਹੀਂ ਕਿੰਨਾ ਕੁ ਗਾਲਿਆ ਹੋਣਾ।
ਬਾਈ ਜੀ,
ਅਸੀਂ ਇਹਨਾਂ ਵੀਰਾਂ ਨੂੰ ਸਲੂਟ ਕਰਦੇ ਆ ਜਿਹੜੇ ਇਹਨਾਂ ਨੇ ਮੁੱਦਾ ਚੱਕਿਆ ਹੋਇਆ।
ਇਹਦੇ ਚਾਚੇ ਦਾ ਮੁੰਡਾ ਦੱਸ ਕੇ ਗਿਆ ਵੀ ਵੇਚਦਾ ਹਟਦਾ ਨਹੀਂ। ਇਹਦੇ ਚਾਚੇ ਦਾ ਮੁੰਡਾ ਹੁਣ ਕਹਿ ਕੇ ਗਿਆ ਵੀ ਬਾਈ ਜੀ ਵੇਚਦਾ ਹੈ, ਬਥੇਰਾ ਸਮਝਾ ਲਿਆ।
ਹੈਪੀ ਭਾਜੀ ਕਹਿੰਦਾ ਜੀ, ਕਹਿੰਦਾ
ਇਹਨੇ ਖੁਦ ਫੋਨ ਲਾਇਆ, ਹੁਣੇ ਫੋਨ ਲਾਇਆ ਜੀ, ਜਿੱਤੋਂ ਲੈਂਦਾ ਇਹ, ਹੁਣੇ ਫੋਨ ਲਾਇਆ ਇਹਨੇ।
ਲੈਣਾ ਹੀ ਵਾਲੇ ਲੈਂਦੇ ਯਾਰ ਜਾਂ ਤੁਸੀਂ ਭੈਣ ਚੋਦ ਸਿੱਧੇ।
ਸਾਡੇ ਕੋਲ ਰਿਕਾਰਡਿੰਗ ਪਈ ਆ, ਵਿਦ ਪ੍ਰੂਫ ਪਿਆ ਸਾਡੇ ਕੋਲ।
ਬੰਦੇ ਦੱਸ ਕਿਹੜੇ ਤੇਰੇ ਨਾਲ ਬੰਦੇ, ਉਹ ਵੀ ਦੱਸ। ਮੈਨੂੰ ਪਤਾ ਸਾਰਿਆਂ ਦਾ ਵੀ ਜਿਹੜਾ ਤੁਹਾਡੀ ਪਾਰਟੀ ਆ।
ਤੁਸੀਂ ਜਵਾਨੀ ਗਾਲਣ ਲੱਗੇ ਹੋਏ ਹੋ।
ਨਹੀਂ, ਮੈਂ ਤੁਹਾਨੂੰ ਦੱਸਦਾ, ਮੈਨੂੰ ਕੋਈ ਕੁੱਟਣ ਨਹੀਂ
ਬਾਈ
ਲੋਕ ਸਾਡੇ ਵਰਗੇ
ਹੈਗੀ।
ਜੀ, ਅਸੀਂ ਵੀ ਕੋਈ ਬੈਠਣਾ ਹੈ।
ਸਮਾਜ ਸੇਵੀਆਂ ਨੂੰ, ਤੁਸੀਂ ਜਿਹੜੇ ਚਿੱਟਾ ਵੇਚਣ ਵਾਲੇ ਹੋ ਜਾਂ ਤੁਹਾਨੂੰ ਜਿਹੜੇ ਸ਼ਹਿ ਦੇਣ ਵਾਲੇ ਨੇ, ਉਹ ਚੰਗੇ ਭਲੇ ਨੇ।
ਅਸੀਂ ਮਰਨੇ ਤੇ ਨਹੀਂ ਡਰਦੇ, ਨਾ ਅਸੀਂ ਉਹ ਤੇ ਡਰਦੇ ਆ ਕਰਨੇ ਤੇ।
ਹੈ ਹਾਂ, ਅਸੀਂ ਮਰਨ ਤੋਂ ਨਹੀਂ ਡਰਦੇ ਮੇਰਾ ਭਰਾ, ਜਾਂ ਪਾਰ
ਕੰਮ ਤੋਂ ਹੋਣਾ ਆਰ ਜਾਂ ਪਾਰ।
ਨਾ ਤੇਰੀ ਉਮਰ ਹੈ ਇਹ?
ਦੋ ਕੰਮ ਨੇ ਸਾਡੇ ਕੋਲ।
ਕਿੰਨੀ ਕੁ ਉਮਰ ਹੈ ਤੇਰੀ? ਮੇਰਾ 20 ਸਾਲ ਦਾ ਨਹੀਂ ਹੋਣਾ ਇਹ।
ਨਾ ਨਾ ਜੀ, ਫੌਜੀ ਮਰਵਾਤਾ ਸਾਡਾ ਇਹਨਾਂ ਨੇ ਆਹ ਨਾਲ ਦੇ ਪਿੰਡ ਦਾ।
ਫੌਜੀ ਮਰਵਾਇਆ ਜੀ, ਉਹਦੀ ਘਰ ਵਾਲੀ ਪੁਲਿਸ ਦੇ ਵਿੱਚ ਮੁਲਾਜ਼ਮ, ਉਹ ਵਿਧਵਾ ਕਰਵਾਤੀ, ਬੱਚਾ 8 ਮਹੀਨੇ ਦਾ, ਉਹ ਵਿਚਾਰਾ ਨਾਥ ਕਰਾਤਾ ਇਹਨੇ।
ਕਹੋ ਵੀ ਨਾ ਬਾਪੂ ਜੀ ਨਾਲ ਛੱਡਣੇ ਨੂੰ, ਕਹੋ ਵੀ ਨਾ ਨਾਲ ਤੁਹਾਡੇ ਪਰ ਵੀ ਹੋ ਜਾਣਾ ਸ਼ਾਇਦ ਦੇਣੇ ਦਾ। 100 120 ਵੀ ਤੁਹਾਡੇ ਪਰ ਵੀ ਲੱਗ ਜਾਣੀ।
ਜਿਹੜਾ ਤੁਹਾਡਾ ਘਰ ਤੇ ਜਾਇਦਾਦ ਜਾਣੀ ਆ, ਉਹ ਅਲੱਗ ਗੱਲ ਆ। ਨਾ ਨਾ, ਇਹ ਕਰਦਾ ਕੀ ਆ ਚਿੱਟਾ ਵੇਚ ਕੇ, ਜਵਾਨੀ ਗਾਲ ਕੇ ਕਰਦਾ ਕੀ ਆ, ਦੱਸੋ?
ਤੁਸੀਂ ਪੰਚਾਇਤ ਮੈਂਬਰ ਹੋ ਜੀ? ਖੜਾ ਖੜਾ ਹੋ ਵੀਰ,
ਇਹ
ਮੈਂ ਉਰੀ ਖੜਾ ਮੋੜੇ।
ਆਪਣੇ ਨਹੀਂ, ਆਪਣੇ ਮੁੰਡੇ ਬਹੁਤ ਮਰਦ
ਨਾ ਨਾ, ਕੋਈ ਗੱਲ ਨਹੀਂ ਵੀਰੇ, ਆਪਣਾ ਭਰਾ ਆ ਇਹ, ਕੋਈ ਗੱਲ ਨਹੀਂ।
ਹਾਂ, ਬਰਾ ਉਰੀ ਉਰੀ ਖੜੇ ਆ।
ਆ, ਖੜੇ ਹੋ ਜਾਓ ਵੀਰ।
ਆ ਵੀ ਮੈਂਬਰ ਹੈ, ਇਹ ਵੀ ਮੈਂਬਰ ਹੈ।
ਖੜੇ ਹੋ ਜਾਓ ਮੇਰਾ ਵੀਰ, ਆਪਣੇ ਨਰਕ ਕੱਢਣਾ, ਸਾਨੂੰ ਜਾਨਾਂ ਦੀ ਪਰਵਾਹ ਨਹੀਂ ਹੈਗੀ।
ਆਪਣੇ ਘਰਾਂ ਚ ਆਉਣੀ ਆ ਨਾ, ਆਪਾਂ ਉੱਥੋਂ ਰੋਣਾ, ਫਿਰ ਆਪਾਂ ਰੱਬ ਨੂੰ ਮੰਨਣਾ ਹੈ।
ਆਪਾਂ ਨਹੀਂ,
ਮੈਂ ਕਹਿੰਦਾ ਤੈਨੂੰ ਇੱਕ ਮੁੰਡਿਆਂ ਦੇ ਆੜੀ ਛੱਡ ਦੇ, ਕਹਿੰਦਾ
ਹਾਂ,
ਉਰੇ ਨੂੰ
ਤੈਨੂੰ
ਇਹ ਦੋਨੀ ਸ਼ਹੀਦਾਂ ਸਿੰਘਾਂ ਦੀਆਂ ਧਰਤੀਆਂ ਨੇ, Machhiwara ਸਾਹਿਬ ਤੇ
ਨਹੀਂ, ਆਪਾਂ ਸੱਚ ਨਾਲ ਖੜੇ, ਜਿਹੜੀ ਗੱਲ ਸਹੀ ਹੈ ਸਹੀ ਆ।
ਕਹਿੰਦਾ ਨਾ ਤੈਨੂੰ ਸਭ ਕੁਝ ਦੱਸਣਾ ਪੈਣਾ, ਜਿਹੜੇ ਤੇਰੇ ਨਾਲ ਤੇ ਉਹ ਵੀ ਤੈਨੂੰ ਦੱਸਣੇ ਪੈਣੇ ਆ।
ChamkaurSahib, ਜਿਹੜੀਆਂ ਤੁਸੀਂ ਗਾਲਤੀਆਂ।
ਇਹਦੇ ਵਿੱਚ ਡਾਂਗ ਜਿਹੜੀ ਸਾਰਾ ਕੁਝ ਦੱਸੂ ਇਹ।
ਕੀ ਮਿਲਦਾ? ਅੱਧਾ ਘੰਟਾ, ਘੰਟਾ, 2 ਘੰਟੇ ਨਸ਼ਾ ਰਹਿੰਦਾ ਹੋਊਗਾ, ਉਸ ਤੋਂ ਬਾਅਦ ਕੀ ਕਰਦੇ ਹੋ? ਜਿਹੜਾ ਪੈਸੇ ਦਾ ਨੁਕਸਾਨ ਕਰਦੇ ਹੋ, ਕਿਸੇ ਦੀ ਚੈਨੀ, ਮੁੰਦੀ, ਮੋਬਾਈਲ ਵੇਚਦੇ ਹੋ ਉਹ ਫੇਰ।
ਗੁਰਵਿੰਦਰ, ਆ ਫੋਨ ਉਰੇ ਫੜਾ ਕੇ ਤੂੰ ਉਰੇ ਆ ਜਾ। ਇੱਕ ਜਣਾ ਫੋਨ ਫੜੋ ਗੁਰਵਿੰਦਰ ਦਾ, ਲਾਈਵ ਚੱਲਦਾ।